ਮੈਂ ਤਾਂ ਹੈਰਾਨ ਹਾਂ, ਇਹ ਤਾਂ ਵੈਸੇ ਵੀ ਅਸੀਂ ਤਾਂ ਦਰਦ ਕਰਦੇ ਕਿ ਤੇਰੇ ਯਾਰ ਨਵਾਂ ਪਰਿਵਾਰ 'ਚ ਵਾਧਾ ਹੋਇਆ, ਪੀਣ ਤੋਂ ਤੁਹਾਡੇ ਨਹੀਂ ਹਟਦਾ ਤੇਰਾ। ਕਹਿੰਦੇ ਇਹਦਾ ਇਲਾਜ ਹੋਣਾ ਧਾਮੀ ਸਾਹਿਬ, ਦੇਖ ਲਿਓ ਜੇ ਤੁਸੀਂ ਬੰਦੇ ਹਸਪਤਾਲ ਆਪਦੇ ਤੇ ਕਰਾ ਦਿਓ। ਇਹ ਕਹਿੰਦਾ ਇੰਨੀ ਪੀ ਲੈਂਦਾ ਲਿਵਰ ਦਾ। ਇਸ ਲਈ ਤੁਹਾਨੂੰ ਕਹਿੰਦੇ ਭਾਵੇਂ ਤੁਸੀਂ ਫੜ ਫੜ ਕੇ ਇਲਾਜ ਕਰਾ ਦਿਓ, ਇਹਦਾ ਇਲਾਜ ਹੋਣਾ ਚੰਗਾ। ਕਹੀਂ ਤਾਂ ਸੁੱਖ ਮੰਗਦੇ ਕਿ ਭਾਈ ਇਹ ਜੇ ਨਾ ਕੰਮ ਕਰਿਆ ਕਰੇ। ਵੈਸੇ ਤਾਂ ਲਿਖਿਆ ਹੁੰਦਾ ਸ਼ਰਾਬ ਦੀ ਬੋਤਲ 'ਚ, liquor consumption of liquor is injurious to health। ਪਤਾ ਨਹੀਂ ਪੀਣ ਵੇਲੇ ਕੀ ਕਰ ਦਿੰਦਾ, ਅੱਖਾਂ ਮੀਟ ਲੈਂਦਾ, ਦੱਬੀ ਆਉਂਦਾ। ਬਣੇਗੀ, ਹੱਕ ਸੱਚ ਦੀ ਗੱਲ ਤੇ ਪਹਿਰਾ ਦੇਣਾ ਪਊਗਾ, ਇਹ ਨਹੀਂ ਕਿ ਆਪ ਦੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਣ। ਇਸ ਲਈ ਮੈਂ ਕੋਈ ਲੰਮੀ ਚੌੜੀ ਹੋਰ ਗੱਲ ਨਾ ਕਰਦਾ ਹੋਇਆ, ਬਾਕੀ ਸਾਡੇ ਸਤਿਕਾਰਯੋਗ ਉਹ ਭਰਾਵਾ ਮਾਈਨਿੰਗ ਤਾਂ ਇੱਡੀ ਹੋਣ ਆ, ਉਹ ਤਾਂ ਰੋਜ਼ ਰੌਲਾ ਪਾ ਪਾ ਹੰਬ ਗਏ ਆ। ਹੈਲੀਕਾਪਟਰਾਂ ਚੋਂ ਮਾਈਨਿੰਗ ਦੇਖ ਲਈ ਮੁੱਖ ਮੰਤਰੀ ਨੇ। ਦੇਖੋ, ਇਹ ਸਰਕਾਰ ਚੱਲਦੀ ਦੋ ਘਟਾਲਿਆਂ ਦੀ ਹੈ, ਇੱਕ ਸ਼ਰਾਬ ਘਟਾਲਾ, ਇੱਕ ਮਾਈਨਿੰਗ ਘਟਾਲਾ। ਇਹ ਦੋਵੇਂ ਘਟਾਲਿਆਂ ਦੀ ਜਿੱਦਣ ਸੀਬੀਆਈ ਦੀ ਇਨਕੁਆਇਰੀ ਹੋ ਗਈ ਨਾ ਪੱਕਾ, ਕਿਉਂਕਿ ਇਹ ਕੱਟੜ ਇਮਾਨਦਾਰ ਸਰਕਾਰ ਹੈ। ਮੇਰੀ ਗੱਲ ਤਾਂ ਹੀ ਤਾਂ ਕੋਈ ਗੱਲ ਕਰਾਂਗੇ। ਮੈਂ ਪਹਿਲੀ ਵਾਰੀ ਵੇਖਿਆ ਕਿ ਕੱਟੜ ਇਮਾਨਦਾਰ ਵੀ ਕਿੰਨਾ ਝੂਠ ਬੋਲ ਸਕਦੇ। ਕੱਟੜ, ਇਹ ਤਾਂ ਕੱਟੜ ਇਮਾਨ ਕਹਿੰਦੇ ਹੋਣ ਅਮਰਤ ਨਿਬੇੜੇ, ਕਿਸੇ ਨਾਲ ਤੇਰੀ ਜ਼ਾਤ ਪੁੱਛਣੀ। ਜਿਹੜਾ ਤੁਹਾਡਾ ਸੁੱਖ ਦੁੱਖ ਦਾ ਭਾਈਵਾਲ ਹੋਊਗਾ, ਜਿਹੜਾ ਹਰ ਧਰਮ ਨਾਲ, ਹਰ ਵਰਗ ਨਾਲ, ਚਾਹੇ ਉਹ
ਲੰਗਰ ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੋਂ ਪਹਿਲਾਂ ਤਾਂ ਜੀ ਮੈਂ ਸਮੁੱਚੀ ਸੰਗਤ ਨੂੰ, ਕਿਉਂਕਿ ਗੁਰੂ ਸਾਹਿਬ ਦੇ ਜੋ ਸਾਨੂੰ ਸੁਮੱਤ ਹੈ, ਉਹ ਹਰੇਕ ਦਾ ਸਤਿਕਾਰ ਕਰਨਾ, ਹਰੇਕ ਨਾਲ ਪਿਆਰ ਕਰਨਾ। ਏਕ ਪਿਤਾ ਏਕਸ ਕੇ ਹਮ ਬਾਰਕ। ਔਰ ਅੱਜ ਦੇ ਦਿਨ ਤੇ ਜਿਹੜੀ ਬਹੁਤ ਵੱਡੀ ਆਬਾਦੀ ਹੈ ਪੰਜਾਬ ਦੀ, ਦੇਸ਼ ਦੀ, ਸਾਡੇ ਈਦ ਦੀ ਵਧਾਈ ਅੱਜ ਮੈਂ ਸਮੁੱਚੀ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ, ਦੁਨੀਆ 'ਚ ਰਹਿੰਦੇ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਪ੍ਰੋਫਿਟ ਸਾਹਿਬ ਨਾਲ ਪਿਆਰ ਕਰਨ ਵਾਲਿਆਂ ਨੂੰ ਮੈਂ ਵਧਾਈ ਦਿੰਦਾ, ਕਿਉਂਕਿ ਮੇਰਾ ਇਹ ਮੰਨਣਾ ਕਿ ਜੇ ਦੇਸ਼ ਤਰੱਕੀ ਕਰੂਗਾ, ਇਹ ਤਰੱਕੀ ਤਦੇ ਹੋ ਸਕਦੀ ਹੈ ਜੇ ਅਮਨ, ਸ਼ਾਂਤੀ, ਭਾਈਚਾਰਕ ਸਾਂਝ, ਆਪਸੀ ਪਿਆਰ, ਇੱਕ ਦੂਜਿਆਂ ਦੇ ਕੋਈ ਪਵਿੱਤਰ ਦਿਹਾੜੇ ਹੋਣ, ਤਿਉਹਾਰ ਹੋਣ, ਉਹਨਾਂ ਨੂੰ ਜਿੰਨੀ ਸ਼ਰਧਾ ਨਾਲ, ਪਿਆਰ ਨਾਲ, ਪ੍ਰੇਮ ਨਾਲ ਮਨਾਵਾਂਗੇ, ਇਹਦੇ ਨਾਲ ਕਮਿਊਨਿਟੀਜ਼ ਦਾ ਪਿਆਰ ਔਰ ਇੱਕ ਦੂਜੇ ਦਾ ਧਰਮ ਪ੍ਰਤੀ ਸਾਡਾ ਸਤਿਕਾਰ ਵਧੂਗਾ ਔਰ ਅਸੀਂ ਇੱਕ ਦੂਜੇ ਦੀ ਭਾਵਨਾ ਦਾ ਸਤਿਕਾਰ ਕਰ ਸਕਾਂਗੇ। ਸੋ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਦਾਸ ਆਪਣੇ ਵੱਲੋਂ, ਸਮੁੱਚੀ ਪਾਰਟੀ ਵੱਲੋਂ ਬਹੁਤ ਬਹੁਤ ਵਧਾਈ ਪੇਸ਼ ਕਰਦਾ ਔਰ ਆਸ ਕਰਦਾ, ਉਮੀਦ ਕਰਦਾ ਕਿ ਉਹਨਾਂ ਦਾ ਆਉਣ ਵਾਲਾ ਸਮਾਂ ਬਹੁਤ ਵਧੀਆ।
ਸਰ, ਅਕਾਲੀ ਭਾਜਪਾ ਦੇ ਗੱਠਜੋੜ ਤੋਂ ਬਗੈਰ ਅਕਾਲੀ ਦਲ ਕਿੱਦਾਂ ਦੇਖਦਾ ਆਉਣ ਵਾਲਾ ਇਲੈਕਸ਼ਨ?
ਦੇਖੋ, ਮੇਰਾ ਇਹ ਮੰਨਣਾ ਹੈ ਕਿ ਗੱਠਜੋੜ ਕੋਈ ਵੀ ਹੁੰਦਾ ਨਾ ਜੀ, ਉਹ ਲੋਕਾਂ ਦੇ ਭਲੇ ਲਈ ਹੁੰਦਾ, ਔਰ ਜੇ ਇਸ ਗੱਠਜੋੜ 'ਚ ਪੰਜਾਬ ਦੇ ਲੋਕਾਂ ਦਾ ਭਲਾ ਨਾ ਹੋਵੇ, ਫਿਰ ਉਹੋ ਜਿਹੇ ਗੱਠਜੋੜ ਦਾ ਫਾਇਦਾ ਕੋਈ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੇ ਸੱਤਰ ਪਰਸੈਂਟ ਲੋਕ ਜਾਂ ਪੰਜਾਬ ਦੀ ਵੱਡੀ ਇਕਾਨਮੀ, ਅਰਥ ਵਿਵਸਥਾ ਖੇਤੀ ਤੇ ਨਿਰਭਰ। ਜੇ ਖੇਤੀ ਪ੍ਰਫੁੱਲਿਤ ਤੇ ਦੁਕਾਨਦਾਰ ਦੀ ਦੁਕਾਨ ਚੱਲੂ, ਵਪਾਰੀ ਦਾ ਵਪਾਰ ਚੱਲੂ, ਮਜ਼ਦੂਰ ਨੂੰ ਮਜ਼ਦੂਰੀ ਮਿਲੂ। ਮਗਰ ਜੇ ਖੇਤੀ ਤੁਸੀਂ ਫੇਲ ਕਰਦੇ ਹੋ ਤੇ ਫਿਰ ਕਿਸੇ ਕੰਮ ਨੂੰ ਨਾ ਦੁਕਾਨਦਾਰ ਦਾ ਦੁਕਾਨ ਚੱਲੂ, ਨਾ ਕਿਸੇ ਨੂੰ ਟੈਕਸੀ ਵਾਲੇ ਨੂੰ ਰੋਜ਼ਗਾਰ ਮਿਲੂ, ਨਾ ਮਜ਼ਦੂਰ ਨੂੰ ਮਜ਼ਦੂਰੀ ਮਿਲੂ। ਇਸ ਲਈ ਜਦੋਂ ਉਸ ਕਿਸਾਨ ਨੂੰ ਜੈ ਜਵਾਨ ਜੈ ਕਿਸਾਨ ਦਾ ਜੇ ਨਾਰਾ ਲੱਗਿਆ ਤੇ ਉਹ ਸਾਡੇ ਪੰਜਾਬੀ ਭਰਾਵਾਂ ਨੇ ਜੋ ਕੁਰਬਾਨੀਆਂ ਚਾਹੇ ਬਾਰਡਰ ਤੇ ਦਿੱਤੀਆਂ ਤੇ ਚਾਹੇ ਖੇਤਾਂ 'ਚ ਅਨਾਜ ਉਗਾ ਕੇ ਇਹ ਦੇਸ਼ ਨੂੰ ਆਤਮ ਸਮਰਪਣ ਬਣਾਇਆ, ਆਪਣੇ ਪੈਰਾਂ ਤੇ ਖੜਾ ਕੀਤਾ, ਉਹਨਾਂ ਦੀ ਬਦੌਲਤ ਮਿਲਦੀ ਇਹ ਜੈ ਜਵਾਨ ਜੈ ਕਿਸਾਨ ਦਾ ਨਾਰਾ। ਔਰ ਜੇ ਅੱਜ ਉਸ ਕਿਸਾਨ ਦੀ ਗੱਲ ਨਹੀਂ ਹੋਣੀ, ਖੇਤ ਮਜ਼ਦੂਰ ਦੀ ਗੱਲ ਨਹੀਂ ਹੋਣੀ, ਵਪਾਰੀ ਦੀ ਗੱਲ ਨਹੀਂ ਹੋਣੀ, ਆ ਸਾਡਾ ਵਾਹਗਾ ਬਾਰਡਰ ਨਹੀਂ ਖੋਲਣਾ, ਕਿਉਂਕਿ ਪੰਜਾਬ 'ਚ ਟ੍ਰੇਡ ਬੜਾ ਇੰਪੋਰਟੈਂਟ ਲਾਈਫ ਲਾਈਨ ਸੀ ਇਕਾਨਮੀ ਵਾਸਤੇ। ਅੱਜ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਚੜ ਗਿਆ ਔਰ ਪੰਜਾਬ ਦੀ ਤਰੱਕੀ ਵਾਸਤੇ, ਬਿਹਤਰੀ ਵਾਸਤੇ ਦੇਖੋ, ਜੇ ਅਡਾਨੀ ਦੇ ਪੋਰਟ ਤੋਂ, ਜੇ ਗੁਜਰਾਤ ਤੋਂ ਤੇ ਮਹਾਰਾਸ਼ਟਰ ਤੋਂ, ਸਮੁੰਦਰ ਦੇ ਕੰਢੇ ਤੋਂ ਜੇ ਇੰਪੋਰਟ ਐਕਸਪੋਰਟ ਅਫਗਾਨਿਸਤਾਨ, ਪਾਕਿਸਤਾਨ ਨੂੰ ਹੋ ਸਕਦਾ ਤੇ ਫਿਰ ਭਾਈ ਵਾਹਗੇ ਤੋਂ ਕਿਉਂ ਨਹੀਂ ਹੋ ਸਕਦਾ? ਜੇ ਹੋਊਗਾ ਤੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂ, ਸਾਡੇ ਪੰਜਾਬ ਦੀ ਇਕਨੋਮਿਕ ਹਾਲਾਤ ਸੁਧਰਨਗੇ, ਤੁਹਾਨੂੰ ਸਭ ਨੂੰ ਇਹਦਾ ਫਾਇਦਾ ਪਹੁੰਚੂਗਾ, ਪੰਜਾਬ ਤਰੱਕੀ ਕਰੂਗਾ। ਇਸ ਲਈ ਸਾਡੇ ਜਿਹੜਾ ਇਹ ਗੱਠਜੋੜ ਨਾ ਹੋਣ ਦਾ ਕਾਰਨ, ਜੇ ਅੰਨਦਾਤਾ ਸ਼ਾਂਤਮਈ ਢੰਗ ਨਾਲ ਦਿੱਲੀ ਜਾ ਕੇ ਰਾਜਧਾਨੀ 'ਚ, ਸਰਕਾਰ ਰਾਜਧਾਨੀ 'ਚ ਲੋਕਾਂ ਦੀ ਚੱਲਦੀ, ਤੇ ਉੱਥੇ ਜਾ ਕੇ ਗੱਲ ਨਾ ਰੱਖ ਸਕੇ ਤੇ ਉਹਨੂੰ ਉੱਤੇ ਗੋਲੀਆਂ ਦਾ ਸਾਹਮਣਾ ਕਰਨਾ ਪਵੇ, ਫਿਰ ਗੱਠਜੋੜ ਸੰਭਵ ਨਹੀਂ ਸੀ। ਔਰ ਦੂਜੀ ਗੱਲ ਦੇਖੋ, ਬੰਦੀ ਸਿੰਘ ਉਹ ਕੌਮ ਖਾਤਰ, ਇਨਸਾਫ ਖਾਤਰ ਜੋ ਕਾਂਗਰਸ ਨੇ ਉਸ ਵੇਲੇ ਜ਼ੁਲਮ ਢਾਇਆ ਸੀ, ਜੋ ਦੰਗੇ ਜੈਨੋਸਾਈਡ ਉਹਨਾਂ ਨੇ ਕੀਤਾ ਜਾਂ ਸ੍ਰੀ ਹਰਮੰਦਰ ਸਾਹਿਬ ਤੇ ਟੈਂਕਾਂ, ਤੋਪਾਂ, ਗੋਲੇ ਦਾਗ ਕੇ ਅਟੈਕ ਕਰਾਇਆ, ਉਹਦੇ ਨਤੀਜੇ ਤੋਂ ਬੰਦੀ ਸਿੰਘ ਪੈਦਾ ਹੋਏ ਸੀ। ਅੱਜ ਉਹਨਾਂ ਨੇ ਅਠਾਈ ਅਠਾਈ ਸਾਲ ਸਜ਼ਾ ਪੂਰੀ ਕਰ ਲਈ ਹੈ। ਇੱਕ ਪਾਸੇ ਤੁਸੀਂ ਰਾਮ ਰਹੀਮ ਨੂੰ ਦੋ ਸਾਲ ਬਾਅਦ ਲੈ ਆਉਂਦੇ, ਮੰਤਰੀ ਜਾ ਕੇ ਉਹਦੇ ਨਾਲ ਸਟੇਜ ਸਾਂਝੀ ਕਰਦੇ ਆ। ਤੇ ਇਹ ਜਿਹੜੇ ਦੋਹਰੇ ਮਾਪਦੰਡ ਨੇ, ਚਾਹੇ ਬਿਲਕਿਸ ਬਾਨੋ ਦੇ ਕੇਸ ਹੈ, ਹੁਣ ਸੁਪਰੀਮ ਕੋਰਟ ਨੇ ਅਖੀਰ 'ਚ ਦਖਲ ਦੇਣਾ ਪਿਆ ਤੇ ਉਹ ਸਾਰੇ ਅੰਦਰ ਕਰਨੇ ਪਏ, ਉਦੋਂ ਭਾਜਪਾ ਨੇ ਰਿਹਾ ਕਰਦੇ। ਔਰ ਜਦ ਕਿ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਪੁਰਬ ਵਾਲੇ ਦਿਨ ਸਰਕਾਰ ਦੀ ਆਪਣੀ ਨੋਟੀਫਿਕੇਸ਼ਨ ਹੈ ਕਿ ਇਹ ਰਿਹਾ ਹੋਣੇ ਚਾਹੀਦੇ। There is no rule in this world ਕਿ ਅਠਾਈ ਸਾਲ ਜਿਹਨੇ ਪੂਰੀ ਕਰਤੀ ਉਹਨੂੰ ਤੁਸੀਂ ਅੰਦਰ ਰੱਖ ਸਕਦੇ ਹੋ, ਦੋਹਰੀ ਦੋਹਰੀ ਸਜ਼ਾ ਪੂਰੀ ਕਰ ਲਈ। ਸੋ ਚਾਹੇ ਉਹ ਸੀ, ਚਾਹੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਜੋ ਮੰਦਿਰ ਦਿੱਲੀ ਢਾਹ ਗਿਆ ਸੀ, ਉਦੋਂ ਐਮਸੀਡੀ ਭਾਜਪਾ ਦੀ ਸੀ, ਉਹਦੇ ਤੇ ਬਾਰੇ ਕੋਈ ਅੱਜ ਤੱਕ ਗੱਲ ਨਹੀਂ। ਅਸੀਂ ਤਾਂ ਕਿਹਾ ਵੀ, ਪ੍ਰਧਾਨ ਸਾਹਿਬ ਨੇ ਵੀ ਬੇਨਤੀ ਕੀਤੀ ਕਿ ਉਹਨਾਂ ਨੂੰ ਜ਼ਮੀਨ ਮਿਲੇ, ਭਾਵੇਂ ਸਮਾਜ ਆਪਦੇ ਲੈਵਲ ਤੇ ਵੀ ਬਣਾ ਸਕਦਾ, ਮਗਰ ਇਹ ਪ੍ਰਧਾਨ ਸਾਹਿਬ ਦੀ ਵੀ ਸੀਗੀ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਅਸੀਂ ਸਾਰੇ ਬਹੁਤ ਸਤਿਕਾਰ ਕਰਦੇ, ਗੁਰੂ ਸਾਹਿਬ ਨੇ ਉਹਨਾਂ ਦਾ ਬੜਾ ਸਤਿਕਾਰ ਕੀਤਾ, ਤੇ ਜੇ ਇਹ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਵੇ ਅਸੀਂ ਵੀ ਕਰਨਾ ਚਾਹਾਂਗੇ, ਮਗਰ ਉਹਦੀ ਸੁਣਵਾਈ ਕੋਈ, ਪੰਜਾਬ ਦੀ ਇਕਨੋਮੀ ਵਾਸਤੇ ਕੋਈ ਸੁਣਵਾਈ ਨਹੀਂ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਜਦ ਪੰਜਾਬ ਦੀ ਸੁਣਵਾਈ ਨਹੀਂ ਹੋ ਰਹੀ ਸੀ ਤੇ ਫਿਰ ਇਹ ਗੱਠਜੋੜ ਪੋਸੀਬਲ ਨਹੀਂ ਸੀ।
ਸਰ, ਹਰਿਆਣਾ 'ਚ ਮੋਦੀ ਸਰਕਾਰ ਦੇ ਅਹ, ਇਸ਼ਾਰੇ ਦੇ ਉੱਤੇ ਸੈਣੀ ਸਰਕਾਰ ਨੇ ਗੁਰਦੁਆਰੇ ਦੇ ਖਾਤੇ ਵੀ ਕਰ ਦਿੱਤੇ ਆ। ਇਹਦੇ ਸੰਬੰਧੀ ਤੁਹਾਡੇ ਕੀ ਕਹਿਣਾ?
ਇਹ ਤੇ ਇਹ ਬੈਟਰ ਇਹਦਾ ਜਵਾਬ ਪ੍ਰਧਾਨ ਜੀ ਆਪ ਦੇਣਗੇ।
ਕਮੇਟੀ ਹੋਂਦ ਚ ਐਕਟ ਬਣ ਕੇ ਆਈ ਸੀ। ਅਸੀਂ ਉਦੋਂ ਵੀ ਖਾਸਾ ਜ਼ਾਹਰ ਕੀਤਾ ਸੀ ਕਿ ਉਹਦੇ ਵਿੱਚ ਇੱਕ ਇੰਨੀ ਮੱਦ ਪਾਈ ਸੀ ਕਿ ਕਦੋਂ ਵੀ ਕਿਤੇ ਡਿਸਪਿਊਟ ਹੋਵੇ ਤਾਂ ਉਹ ਐਡਮਿਨਿਸਟ੍ਰੇਟਰ ਉੱਥੇ ਲਾਇਆ ਜਾ ਸਕਦਾ। ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡਾ ਐਕਟ ਹੈ, ਉਹਦੀ ਮੁੱਢ ਹੋਇਆ ਲੰਘਣਾ। ਸੋ ਜਿਹੜਾ ਖਾਸਾ ਸੀ, ਅੱਜ ਉਹ ਪੂਰਾ ਹੋ ਗਿਆ। ਹੁਣ ਉੱਥੇ ਕੱਲ ਜੋ ਉੱਥੇ ਮੁਜ਼ਾਹਰਾ ਕਰ ਰਹੇ ਸੀਗੇ ਸਾਰੇ EMPLOYEES, ਤੇ ਉਹਦਾ ਹੁਣ ਐਡਮਿਨਿਸਟ੍ਰੇਟਰ ਕਿਹੜਾ ਲਾਇਆ? ਜਿਹੜਾ ਐਡੀਸ਼ਨਲ ਸੈਕਟਰੀ ਆਪਣੇ ਹੈਗਾ ਤੁਹਾਡਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ। ਸੋ ਮੈਂ ਸਮਝਦਾ ਜੇ ਸਿੱਧੇ ਤੌਰ ਤੇ ਸਰਕਾਰ ਇਹਨਾਂ ਦੇ ਕੰਮ ਕਰਨਾ ਤੇ ਇਹੋ ਹੀ ਤਾਂ ਅਸੀਂ ਕਹਿੰਦੇ ਸੀ, ਤੇ ਉਹ ਜਿਹੜਾ ਅਸੀਂ ਕਹਿੰਦੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਅਕਾਲੀ ਦਲ ਕਹਿੰਦਾ ਸੀ, ਉਹ ਅੱਜ ਕੱਲ੍ਹ ਪ੍ਰੂਫ ਹੋ ਗਈ ਆ ਕਿ ਜੋ ਅਸੀਂ ਕਹਿੰਦੇ ਸੀ ਉਹ ਸਹੀ ਹੋਇਆ। ਤੇ ਜਿਹੜੀਆਂ ਸਰਕਾਰਾਂ ਵੀ ਧਾਰਮਿਕ ਦਖਲਅੰਦਾਜ਼ੀ ਕਰਦੀਆਂ, ਉਹਨਾਂ ਦਾ ਆਪਾਂ ਪਿਛੋਕੜ ਵੀ ਫਿਰ ਆਪਾਂ ਇਤਿਹਾਸ ਵੀ ਦੇਖਦੇ ਹਾਂ।
ਹਰਿਆਣੇ ਦੇ ਸਿੱਖਾਂ ਨੂੰ ਕੀ ਅਪੀਲ ਹੈ ਜੀ, ਹਰਿਆਣੇ ਦੇ ਸਿੱਖਾਂ ਨੂੰ?
ਦੇਖੋ ਤਾਂ।
ਹਰਿਆਣੇ ਦੇ ਸਿੱਖਾਂ ਨੂੰ ਮੈਂ ਕਹਿੰਦਾ, ਉਹਨਾਂ ਨੂੰ ਇੱਕ ਬੜਾ ਵੱਡਾ ਇੱਕ ਸਬਰ ਸੰਤੋਖ ਤੋਂ ਕੰਮ ਲੈ ਕੇ ਸ਼੍ਰੀ ਅਕਾਲ।